ਕਿਆ ਨਾਮ ਹੈ ਤੁਹਾਡਾ?
ਧਰਮਪਾਲ ਸਿੰਘ।
ਇਹ ਕਿਹੜਾ ਮੁਹੱਲਾ ਜੀ ਇਹ?
ਇਹ ਮਹੱਲਾ ਭਗਤ ਨਗਰ।
ਠੀਕ ਹੈ ਜੀ, ਤੇ ਕਿੰਨੀ ਉਮਰ ਹੈ ਤੁਹਾਡੀ?
ਚੌਂਹਠ ਸਾਲ।
ਠੀਕ ਹੈ ਧਰਮਪਾਲ ਜੀ, ਕੀ ਤੁਹਾਡੇ ਨਾਲ ਇਹ ਵਾਰਦਾਤ ਹੋਈ ਹੈ, ਵਾਕਿਆ ਹੋਇਆ?
ਵਾਰਦਾਤ ਜੀ ਕਾਲ ਆਈ ਸੀ ਕੋਈ ਬਾਰਾਂ ਕੁ ਦੇ ਕਰੀਬ ਦਿਨੇ, ਅਤੇ ਉਹ ਕਹਿੰਦੇ ਵੀ ਤੇ ਤੁਹਾਡਾ ਕੋਈ ਬੇਟਾ ਬਾਹਰ ਵੀ ਆ। ਮੈਨੂੰ ਮੈਂ ਭੁਲੇਖੇ ਨਾਲ ਉਹ ਵਰਦੀ ਦੇ ਵਿੱਚ ਫੋਟੋ ਸੀਗੀ ਅਤੇ ਮੈਨੂੰ ਕਹਿੰਦੇ ਵੀ ਇੱਦਾਂ ਕਰੋ ਵੀ ਉਹ ਬੰਦਾ ਉਹ ਬਾਹਰ ਝਗੜੇ ਦੇ ਕੇਸ 'ਚ ਫਸ ਗਿਆ, ਛਡਾਉਣਾ ਸੀਗਾ ਅਤੇ ਉਸ 'ਤੇ ਮਤਲਬ ਉਹਨੂੰ ਕਢਾਉਣ ਲਈ ਸਾਨੂੰ ਲੱਖ ਰੁਪਈਆ ਦਿਓ। ਅਤੇ ਫਿਰ ਕਰ ਕਰਾ ਕੇ ਸੱਤਰ ਹਜ਼ਾਰ 'ਚ ਗੱਲ ਕੀਤੀ। ਜਦੋਂ ਸੱਤਰ ਹਜ਼ਾਰ ਕਹਿੰਦੇ ਵੀ ਜਿਹੜੇ ਪੈਸੇ ਆ ਦੇਣੇ, ਇਹ ਕਿਸੇ ਕੋਲ ਗੱਲ ਨਹੀਂ ਕਰਨੀ, ਫੋਨ ਸਾਡਾ ਚੱਲਦਾ ਆ ਅਤੇ ਇਹਨੂੰ ਕੱਟਣਾ ਨਹੀਂ। ਉਹ ਜਦੋਂ ਨਹੀਂ ਕੱਟਿਆ, ਮੈਂ ਬੈਂਕ 'ਚ ਗਿਆ, ਪੈਸੇ ਜਮ੍ਹਾਂ ਕਰਾ ਤੇ ਮੁੜ ਕੇ ਫੇਰ ਆਣ ਕੇ ਘਰ ਕਹਿੰਦਾ ਤੇ ਜਾਓ। ਜਦੋਂ ਉੱਧਰ ਉਹਨੇ ਪੈਸੇ ਕਢਾ ਲਏ ਏ ਟੀ ਐਮ 'ਚੋਂ, ਅਤੇ ਉਸ ਤੋਂ ਬਾਅਦ ਫਿਰ ਜਦੋਂ ਘਰ ਆਇਆ ਤਾਂ ਫੇਰ ਕਾਲ ਆ ਗਈ। ਕਹਿੰਦੇ ਵੀ ਉਹ ਸਾਹਿਬ ਨਹੀਂ ਮੰਨਦਾ, ਉਹ ਕਹਿੰਦਾ ਹਸਪੀਟਲ ਦਾ ਖਰਚਾ ਵੀ ਇੱਕ ਲੱਖ ਤੀਹ ਹਜ਼ਾਰ ਹੋਰ ਲੈ ਕੇ ਵਿੱਚ ਜਮ੍ਹਾਂ ਕਰਾਓ। ਅਤੇ ਇਸ ਸਮੇਂ ਦੇ ਦਰਮਿਆਨ ਜਦੋਂ ਮੁੰਡੇ ਦੀ ਕਾਲ ਆ ਗਈ ਬਾਹਰੋਂ, ਅਤੇ ਉਹ ਕਹਿੰਦਾ ਵੀ ਡੈਡੀ ਮੈਂ ਤਾਂ ਰੂਮ 'ਚ ਬੈਠਾ ਆ, ਮੈਂ ਤਾਂ ਆਪਣਾ ਡਿਊਟੀ ਕਰਕੇ ਆਇਆ, ਅਤੇ ਇਸ ਤਰ੍ਹਾਂ ਹੋਈ।
ਜੇ ਮੁੰਡੇ ਦਾ ਨਾ ਫੋਨ ਆਉਂਦਾ ਤਾਂ ਇੱਕ ਲੱਖ ਤੀਹ ਹਜ਼ਾਰ ਰੁਪਇਆ ਹੋਰ ਜ਼ਿਆਦਾ ਲੱਗਣਾ ਸੀਗਾ।
ਜਾਂਦਾ ਲੱਗਣਾ ਸੀ। ਉਹਨੇ ਹੋਰ ਨੰਬਰ ਲਿਖਾ ਦਿੱਤਾ ਸੀ ਵੀ ਪਹਿਲਾਂ ਇਸ ਅਕਾਊਂਟ 'ਚ ਪਾਇਆ, ਹੁਣ ਇਹ 'ਚ ਪਾ ਦਿਓ।
ਅੱਛਾ ਜੀ। ਠੀਕ ਹੈ ਜੀ, ਤੇ ਤੁਹਾਡੇ ਕਿੰਨੇ ਬੇਟੇ ਨੇ ਅੰਕਲ ਜੀ?
ਚਾਰ ਬੇਟੇ।
ਤੇ ਇਹ ਬੇਟਾ ਬਾਹਰ ਹੈ ਜੀ?
ਹਾਂਜੀ।
ਕਿਹੜੀ ਜਗ੍ਹਾ?
ਪੈਰਿਸ 'ਚ।
ਤਾਂ ਕਿੰਨੀ ਉਮਰ ਉਹਦੀ?
ਉਹਦੀ ਉਮਰ
ਕੋਈ ਇਕੱਤੀ ਬੱਤੀ ਸਾਲ?
ਹਾਂਜੀ, ਇੰਨੀ ਹੈਗੀ, ਇਕੱਤੀ ਬੱਤੀ ਸਾਲ।
ਠੀਕ ਠੀਕ ਹੈ, ਤੇ ਇਹ ਕਦੋਂ ਦੀ ਗੱਲ ਹੈ ਅੰਕਲ ਜੀ, ਇਹ ਵਾਕਿਆ ਕਦੋਂ ਦਾ?
ਗਿਆਰਾਂ ਤਰੀਕ ਦੀ ਹੈ, ਗਿਆਰਾਂ ਤਰੀਕ।
ਦੁਪਹਿਰ ਬਾਰਾਂ ਕੁ ਵਜੇ ਦਾ ਹੈ ਨਾ ਜੀ?
ਹਾਂਜੀ।
ਅੰਕਲ ਜੀ, ਇੰਨਾ ਪੁਲਿਸ ਵੀ ਅਵੇਅਰ ਕਰਦੀ ਆ, ਖਬਰਾਂ 'ਚ ਵੀ ਆਉਂਦਾ, ਤਾਂ ਕੁਛ ਆਇਆ ਨਹੀਂ ਦਿਮਾਗ 'ਚ ਉਦੋਂ ਕਿ ਫਰੋਡ ਹੋ ਸਕਦਾ?
ਨਹੀਂ, ਫਰੋਡ ਤਾਂ ਹੋ ਸਕਦਾ, ਪਰ ਇਹ ਸੀ ਵੀ ਮੈਂ ਨਾ ਇਹ ਪਹਿਲੀ ਵਾਰੀ ਇਹ ਚਾਂਸ ਹੋਇਆ।
ਅੱਛਾ, ਉੱਤੇ ਪੁਲਿਸ ਦੀ ਫੋਟੋ ਲੱਗੀ ਹੋਈ ਸੀਗੀ, ਤਾਂ ਕਰਕੇ ਡਰ ਗਏ।
ਹਾਂਜੀ। ਹਾਂਜੀ, ਵੀ ਮੈਂ ਮੈਂ ਕਿਹਾ ਹੋ ਸਕਦਾ ਵੀ ਕੋਈ ਝਗੜੇ ਦੇ ਵਿੱਚ ਮੁੰਡਾ ਫਸ ਗਿਆ ਹੋਵੇ।
ਕੀ ਠੀਕ ਹੈ ਜੀ।
ਤਾਂ ਉਹ ਕਹਿੰਦੀ ਇਹ ਥਰਡ ਪਰਸਨ ਨਾਲ ਗੱਲ ਨਹੀਂ ਕਰਨੀ।
ਅੱਛਾ, ਤੁਹਾਡੇ ਇੱਕ ਫੋਨ 'ਤੇ ਗੱਲ ਵੀ ਕਰਾਈ ਸੀਗਾ ਕਿ ਆਪਣੇ ਮੁੰਡੇ ਨਾਲ ਗੱਲ ਕਰੋ?
ਹਾਂਜੀ। ਤਾਂ ਉਹਦੇ ਵਿੱਚ ਉੱਦਾਂ ਹੀ ਕਿਸੇ ਬੰਦੇ ਦੀ ਰੋਂਦੇ ਦੀ ਆਵਾਜ਼ ਆਈ ਵੀ ਡੈਡੀ ਤੁਸੀਂ ਮੈਨੂੰ ਛਡਾਓ ਅਤੇ ਕੋਈ ਨਹੀਂ, ਪੈਸੇ ਜਿੰਨੇ ਬਣਦੇ ਆ ਉਨੇ ਇਹਨਾਂ ਨੂੰ ਦੇ ਦਿਓ ਵੀ ਸਾਨੂੰ ਛਡਾ ਦੇਣ।
ਤਾਂ ਕੀ ਕਹਿੰਦੇ? ਠੀਕ ਹੈ ਜੀ। ਸੱਤਰ ਹਜ਼ਾਰ ਦਾ ਨੁਕਸਾਨ ਹੋ ਗਿਆ ਨਾ ਜੀ?
ਹਾਂਜੀ, ਫਿਰ ਬੈਂਕ 'ਚ ਜਾ ਕੇ ਜਮ੍ਹਾਂ ਕਰਾਏ, ਉੱਥੋਂ ਉਹਨੇ ਰਸੀਦ ਦਿੱਤੀ ਹੈ ਸੱਤਰ ਹਜ਼ਾਰ ਦੀ।
ਠੀਕ ਹੈ ਜੀ। ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਅੰਕਲ ਜੀ?
ਹਾਂਜੀ, ਐਸ ਐਸ ਪੀ ਦੇ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਇਹ ਕਰਦੇ ਜਿਹੜਾ ਸਾਡਾ ਬਣਦਾ ਹੱਕ ਆ ਸਾਨੂੰ ਦਿੱਤਾ ਜਾਵੇ, ਤਾਂ ਅਗਾਂਹ ਜਿਹੜੇ ਧੋਖਾਧੜੀ ਕਰਦੇ ਉਹਨਾਂ ਦੇ ਨੱਥ ਪਾਈ ਜਾਵੇ।
ਇਹ ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
ਧਰਮਪਾਲ ਜੀ, ਕਿਆ ਲੱਗਦਾ ਤੁਹਾਡੇ?
ਮੇਰੇ ਪਿਤਾ ਜੀ ਨੇ।
ਤੇ ਤੁਹਾਡੇ ਛੋਟੇ ਭਰਾ ਨਾਲ ਅਹ, ਹੋਇਆ ਸੀਗਾ ਇਹ ਵਾਕਿਆ ਦੱਸਿਆ?
ਹਾਂਜੀ, ਮੇਰੇ ਛੋਟੇ ਭਰਾ ਨਾਲ ਇਹ ਵਾਕਿਆ ਹੋਇਆ ਜੀ ਗਿਆਰਾਂ ਤਰੀਕ ਨੂੰ।
ਠੀਕ ਹੈ ਜੀ।
ਅਤੇ ਉਹਨਾਂ ਦੇ ਸੰਬੰਧ ਵਿੱਚ ਅਸੀਂ ਮੇਰੇ ਪਾਪਾ ਨੂੰ ਕਾਲ ਆਈ ਸੀਗੀ ਤੇ ਇੱਦਾਂ ਇੱਦਾਂ ਕਰਕੇ ਵੀ ਤੁਹਾਡੇ ਬੱਚੇ ਦੀ ਲੜਾਈ ਝਗੜਾ ਹੋ ਗਿਆ ਵਾ, ਤੇ ਇਹਨਾਂ ਨੇ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਜਿਨ੍ਹਾਂ ਦੀ ਕਾਲ ਆਈ ਉਹਨਾਂ ਨੂੰ ਕਹਿ ਦਿੱਤਾ ਵੀ ਕੋਈ ਨਹੀਂ, ਤੁਹਾਡੇ ਅਕਾਊਂਟ 'ਚ ਇੰਨੇ ਪੈਸੇ ਪਾ ਦਿੰਦੇ ਆ।
ਜੀ। ਅੱਛਾ, ਉਹ ਹਿੰਦੀ ਬੋਲਦੇ ਕਿ ਪੰਜਾਬੀ ਬੋਲਦੇ ਸੀ?
ਪੰਜਾਬੀ ਵੀ ਬੋਲਦੇ ਆ ਜੀ, ਹਿੰਦੀ ਵੀ ਬੋਲਦੇ ਆ।
ਨਹੀਂ, ਪੈਸੇ
ਅੱਛਾ, ਦੋਨੋਂ ਮਿਕਸ ਭਾਸ਼ਾਵਾਂ ਬੋਲਦੇ।
ਹਾਂਜੀ। ਤੇ ਅਸੀਂ ਸ਼੍ਰੀਮਾਨ ਯੋਗ ਐਸ ਐਸ ਪੀ ਸਾਹਿਬ ਉਹਨਾਂ ਦੇ ਉੱਤੇ ਦਰਖਾਸਤ ਦੇ ਕੇ ਆਏ ਸੀਗੇ ਜੀ।
ਤੇ ਹੁਣ ਤੁਸੀਂ ਸ਼ਿਕਾਇਤ ਕਿੱਥੇ ਦਿੱਤੀ ਹੈ ਜੀ? ਠੀਕ ਹੈ ਜੀ।
ਤੇ ਸੋ ਬੰਦ ਸਾਨੂੰ ਤਾਂ ਇਹੀ ਆ ਵੀ ਟਾਈਮ ਦੇ ਹਿਸਾਬ ਨਾਲ ਜੋ ਵੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਔਰ ਇਹਨਾਂ ਤੇ ਨੱਥ ਪਾਈ ਜਾਵੇ, ਗਾਂਹ ਕੀ ਇੱਦਾਂ ਦਾ ਕੋਈ ਵੀ ਕਦੀ ਇਹੋ ਜਿਹਾ ਕੇਸ ਨਾ ਹੋਵੇ।
ਠੀਕ। ਕੇਸ। ਠੀਕ।